ਭਾਰਤੀਯ ਵਾਲਮੀਕ ਧਰਮ ਸਮਾਜ ਦੇ ਰਾਸ਼ਟਰੀਆ ਸੰਚਾਲਕ ਸ਼੍ਰੀ ਯਸ਼ਪਾਲ ਚੌਧਰੀ, ਦੀਪਕ ਜਾਦੂ, ਨਰੇਸ਼ ਕੁਮਾਰ ਪਿੰਡ ਜਰਗ ਮਾਤਾ ਰਾਣੀ ਮੰਦਿਰ ਹੋਏ ਨਤਮਸਤਕ ਅਤੇ ਉਹਨਾਂ ਆਪਣੇ ਆਪਣੇ ਸਮਾਜ ਦੇ ਲਈ ਸਰੀਰਕ ਤੰਦਰੁਸਤੀ ਤੇ ਚੜ੍ਹਦੀ ਕਲਾ ਦੀ ਮੰਨਤ ਮੰਗੀ। ਤੇ ਉਹਨਾਂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਆਪਣੇ ਸਮਾਜ ਦੀਆਂ ਗੰਭੀਰ ਸਮੱਸਿਆਵਾਂ ਨੂੰ ਸੁਣਦੇ ਹੋਏ ਗਹਿਰਾ ਦੁੱਖ ਪ੍ਰਗਟਾਇਆ ਅਤੇ ਉਹਨਾਂ ਜਲਦੀ ਹੀ ਡੀਸੀ ਲੁਧਿਆਣਾ ਨੂੰ ਮਿਲ ਕੇ ਸਭ ਤੋਂ ਪਹਿਲਾਂ ਜਰਗ ਪੀਣ ਵਾਲੇ ਪਾਣੀ ਦੀ ਪੂਰਨ ਸਮੱਸਿਆ ਦਾ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਦੀਪਕ ਜਾਦੂ, ਨਰੇਸ਼ ਕੁਮਾਰ ਅਤੇ ਹੋਰ ਹਾਜ਼ਰ ਸਨ।
ਤੇ ਅੱਜ ਅਸੀਂ ਇੱਥੇ ਪੈਲ ਦੇ ਵਿੱਚ ਮੇਰੇ ਨਾਲ ਅਸ਼ੋਕ ਦਾਨਵ ਜੀ, ਰਾਜੂ ਠੇਕੇਦਾਰ ਜੀ, ਦੀਪਕ ਜਾਦੂ ਜੀ, ਨਰੇਸ਼ ਜੀ ਵੀ ਆਏ ਹੈ ਤੇ ਅਸੀਂ ਸਮਾਜ ਦੀਆਂ ਜਿਹੜੀਆਂ ਬਹੁਤ ਚਰਚਾ ਹੋਈਆਂ ਇੱਥੇ ਕਿ ਸਮਾਜ ਸਾਡਾ ਜਿਹੜਾ ਹੈ, ਇਹ ਪੈਲ ਪਿੰਡ ਹੈ ਜਿਹੜਾ ਬਹੁਤ ਜ਼ਿਆਦਾ ਪੁਰਾਣਾ ਪਿੰਡ ਹੈ ਤੇ ਸਾਡਾ ਸਮਾਜ ਜਿਹੜਾ ਬਹੁਤ ਜ਼ਿਆਦਾ ਪਿਛੜਿਆ ਹੋਇਆ ਹੈ ਤੇ ਇਹਦੇ ਲਈ ਅਸੀਂ ਚਰਚਾ ਕਰ ਰਹੇ ਹਾਂ, ਚਰਚਾ ਕੀਤੀਆਂ ਵੀ ਹੈ ਕਿ ਸਮਾਜ ਨੂੰ ਕਿਸ ਤਰ੍ਹਾਂ ਅੱਗੇ ਅਸੀਂ ਲਿਜਾ ਸਕਦੇ ਹਾਂ। ਜਿੱਥੇ ਸਮਾਜ ਦੀਆਂ ਤਕਲੀਫਾਂ ਦੇ ਲਈ ਚਰਚਾ ਹੋਈ, ਉਹਦੇ ਨਾਲ ਨਾਲ ਇੱਥੇ ਪਿੰਡ ਦੇ ਵਿੱਚ ਇੱਕ ਟੋਭਾ, ਛੱਪੜ ਜਿਹਨੂੰ ਕਹਿੰਦੇ ਆਪਾਂ, ਪਿੰਡ ਦਾ ਸਾਰਾ ਪਾਣੀ ਜਿਹੜਾ ਉਸ ਛੱਪੜ ਦੇ ਵਿੱਚ ਜਾਂਦਾ ਤੇ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਕੋਈ ਪੰਜ ਸੱਤ ਸਾਲ ਪਹਿਲਾਂ ਇਸ ਛੱਪੜ ਦੇ ਵਿੱਚੋਂ ਰੇਤਾ ਕਢਾਤਾ ਕਿ ਇੱਥੇ ਦੀ ਅਸੀਂ ਜਿਹੜੀ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਸੰਤ ਸੀਚੇਵਾਲ ਜੀ ਦੇ ਮਾਧਿਅਮ ਤੋਂ। ਪਰ ਪ੍ਰੋਜੈਕਟ ਤਾਂ ਕੀ ਆਉਣਾ ਸੀ, ਤੇ ਹੁਣ ਉਸ ਛੱਪੜ ਦੇ ਕਾਰਨ ਜਿਹੜਾ ਸਾਰੇ ਪਿੰਡ ਦਾ ਪਾਣੀ ਇਹ ਛੱਪੜ 'ਚ ਜਾ ਰਿਹਾ ਤੇ ਪਾਣੀ ਜਿਹੜਾ ਧਰਤੀ ਦਾ ਹੇਠਾਂ ਉਹ ਬੜਾ ਪੋਲੂਸ਼ਨ ਹੋ ਗਿਆ ਪਾਣੀ, ਔਰ ਬਹੁਤ ਸਾਰੇ ਲੋਕਾਂ ਨੂੰ ਪੀਲੀਏ ਦੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੋ ਰਹੀ ਹੈ। ਤੇ ਅਸੀਂ ਸਲਾਹ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਲੁਧਿਆਣੇ ਦੇ ਜਿਹੜੇ ਸਾਡੇ ਡੀਸੀ ਸਾਹਿਬ ਨੇ, ਉਹਨਾਂ ਨੂੰ ਮਿਲ ਕੇ ਸਾਰੀ ਪਿੰਡ ਦੀ ਜਿਹੜੀ ਮਾੜੇ ਹਾਲਾਤ ਹੈ ਉਹਨਾਂ ਨੂੰ ਜਾਣੂ ਕਰਾਇਆ ਜਾਵੇ ਔਰ ਪਿੰਡ ਵਾਲਿਆਂ ਨੂੰ ਇਸ ਜਿਹੜੀਆਂ ਆਉਣ ਵਾਲੇ ਸਮੇਂ 'ਚ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਉਸ ਤੋਂ ਬਚਾਉਣ ਦੇ ਲਈ ਚਰਚਾ ਕੀਤੀ ਜਾਵੇ ਔਰ ਡੀਸੀ ਸਾਹਿਬ ਦੀ ਮਦਦ ਦੇ ਨਾਲ ਇਹਦਾ ਪਾਣੀ ਹੈ ਜਿਹੜਾ ਉਹ ਬਹੁਤ ਆਪਣਾ ਵਧੀਆ ਪੀਣ ਯੋਗ ਬਣਾਇਆ ਜਾਵੇ। ਕਿਸ ਤਰ੍ਹਾਂ ਬਣਾਇਆ ਜਾ ਸਕਦਾ, ਉਹ ਡੀਸੀ ਸਾਹਿਬ ਨੂੰ ਅਸੀਂ ਥੋੜ੍ਹੇ ਦਿਨਾਂ 'ਚ ਮਿਲਣ ਜਾ ਰਹੇ ਹਾਂ। ਕਾਫੀ ਲੋਕਾਂ ਨੂੰ ਪੀਲੀਏ ਦੀ ਸ਼ਿਕਾਇਤ ਹੋ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਕੋਈ ਵੱਡੀ ਪ੍ਰੋਬਲਮ ਨਾ ਆ ਜਾਵੇ, ਲੋਕਾਂ ਦੀ, ਪਿੰਡ ਵਾਲਿਆਂ ਦੀ ਜਾਨ ਬਚਾਉਣ ਦੇ ਲਈ ਡੀਸੀ ਸਾਹਿਬ ਨੂੰ ਮਿਲ ਕੇ ਪਾਣੀ ਦਾ ਪ੍ਰਬੰਧ ਕ- ਕਰਾਇਆ ਜਾਵੇ, ਸਾਫ਼ ਪਾਣੀ ਦਾ। ਉਹਦੇ ਲਈ ਅਸੀਂ ਪਹਿਲਾਂ ਸਾਡੀ ਜਿਹੜੀ ਮੰਗ ਹੈ ਇਹ ਡੀਸੀ ਸਾਹਿਬ ਤੋਂ ਹੋਊਗੀ। ਦੇਖੋ, ਬਿਮਾਰੀ ਹੈ ਜਿਹੜੀ, ਗੰਦਾ ਪਾਣੀ ਹੈ, ਉਹਨੇ ਤਾਂ ਦੇਖਣਾ ਨਹੀਂ ਵੀ ਗਰੀਬ ਕੌਣ ਹੈ, ਸ਼ਾਹੂਕਾਰ ਕੌਣ ਹੈ, ਐਸਸੀ ਕੌਣ ਹੈ ਤੇ ਜਨਰਲ ਕੌਣ ਹੈ, ਜੱਟ ਕੌਣ ਹੈ ਤੇ ਬਾਣੀਆ ਕੌਣ ਹੈ। ਉਸ ਪੋਲੂਸ਼ਨ ਪਾਣੀ ਨੇ ਤਾਂ ਸਾਰਿਆਂ ਨੂੰ ਨੁਕਸਾਨ ਪਹੁੰਚਾਉਣਾ।
ਜੇ ਬਿਮਾਰੀਆਂ ਕੈਂਸਰ ਦੀ ਕਿਸੇ ਨੂੰ ਲੱਗੂਗੀ ਤਾਂ ਸਾਰਿਆਂ ਨੂੰ ਲੱਗਣੀ ਹੈ, ਕਾਲਾ ਪੀਲੀਆ ਹੋਊਗਾ ਤਾਂ ਸਾਰਿਆਂ ਨੂੰ ਹੋਣਾ। ਇਸ ਲਈ ਅਸੀਂ ਮੈਂ ਤਾਂ ਤੁਹਾਡੇ ਮਾਧਿਅਮ ਤੋਂ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਰਲ ਕੇ ਇਸ ਜਿਹੜੇ ਬੜਾ ਮਾੜਾ ਮਾਹੌਲ ਬਣਦਾ ਜਾ ਰਿਹਾ, ਵਾਤਾਵਰਨ ਖਰਾਬ ਹੋ ਗਿਆ, ਇਸ ਨੂੰ ਬਚਾਉਣ ਦੇ ਲਈ ਆਪਾਂ ਸਾਰੇ ਰਲ ਕੇ ਪਿੰਡ ਵਾਲੇ ਅਤੇ ਅਸੀਂ ਨਾਲ ਲੁਧਿਆਣਾ ਸ਼ਹਿਰ ਦੇ ਵੀ ਲੋਕ ਨਾਲ ਲੱਗ ਕੇ ਡੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਬੇਨਤੀ ਕਰਕੇ ਸਭ ਤੋਂ ਪਹਿਲਾਂ ਇਹ ਜਿਹੜਾ ਪਿੰਡ ਨੂੰ ਬਚਾ ਬਚਾਇਆ ਜਾਵੇ, ਇਹਦੇ ਲਈ ਉਪਰਾਲਾ ਅਸੀਂ ਕਰਾਂਗੇ। ਅਤੇ ਬਾਕੀ ਤਾਂ ਗੱਲਾਂ ਬਹੁਤ ਜ਼ਿਆਦੀਆਂ ਪ੍ਰੋਬਲਮਸ ਨੇ ਹੈਗੀਆਂ, ਇਹਨਾਂ ਦੇ ਘਰੇਲੂ ਪ੍ਰੋਬਲਮਸ ਵੀ ਹੈਗੀ ਆ, ਕਾਰੋਬਾਰ ਦੀਆਂ ਪ੍ਰੋਬਲਮਸ ਵੀ ਹੈਗੀਆਂ, ਉਹਦੇ ਲਈ ਵੀ ਅਸੀਂ ਚਰਚਾ ਕਰਾਂਗੇ। ਇਹਨਾਂ ਨੂੰ ਪਿੰਡ ਵਾਲਿਆਂ ਨੂੰ ਬੜੇ ਮੈਂ ਦੇਖਿਆ ਵੀ ਸਸਤੇ ਪੈਸਿਆਂ 'ਤੇ ਬਹੁਤ ਅੱਜ ਸਮਾਂ ਜਿਹੜਾ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ ਅਤੇ ਕਮਾਈ ਇਹਨਾਂ ਨੂੰ ਬਿਲਕੁਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਇਹੀ ਗਾਈਡ ਕਰਾਂਗਾ ਕਿ ਲੁਧਿਆਣੇ ਦੇ ਵਿੱਚ ਆਓ ਤੁਸੀਂ, ਚਾਹੇ ਹੋਜਰੀ ਦਾ ਕੰਮ ਹੈ, ਹੋਰ ਵੱਡੀਆਂ ਵੱਡੀਆਂ ਫੈਕਟਰੀਆਂ, ਉੱਥੇ ਕੰਮ ਦੇ ਵਿੱਚ ਲੱਗੋ ਜਿੱਥੇ ਕੋਈ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ। ਲੋਕ ਅੱਜ ਯੂਪੀ ਬਿਹਾਰ ਤੋਂ ਆ ਕੇ, ਕੋਈ ਬੰਗਲਾਦੇਸ਼ ਤੋਂ ਆ ਕੇ ਕਿੱਥੇ ਲੱਖਾਂ ਰੁਪਈਆ ਕਮਾ ਰਹੇ ਆ ਅਤੇ ਵੱਡੀਆਂ ਵੱਡੀਆਂ ਬਾਹਰੋਂ ਦੂਜੀਆਂ ਸਟੇਟਾਂ ਤੋਂ ਆ ਕੇ ਲੋਕਾਂ ਨੇ ਫੈਕਟਰੀਆਂ ਲਾ ਲਈਆਂ ਅਤੇ ਤੁਸੀਂ ਲੁਧਿਆਣੇ ਦੇ ਬਿਲਕੁਲ ਨਾਲ ਬੈਠੇ ਹੋ ਅਤੇ ਤੁਸੀਂ ਵੀ ਆ ਕੇ ਕੋਈ ਤਰੱਕੀ ਦਾ ਕੰਮ ਕਰੋ ਜਿੱਥੇ ਤੁਹਾਡਾ ਪਰਿਵਾਰ ਵਧੀਆ ਤਰੀਕੇ ਨਾਲ ਫਲ ਫੂਲ ਸਕੇ, ਤੁਹਾਡੇ ਬੱਚੇ ਚੰਗੀ ਐਜੂਕੇਸ਼ਨ ਲੈ ਸਕਣ, ਚੰਗਾ ਤੁਹਾਡਾ ਰਹਿਣ ਸਹਿਣ ਹੋ ਸਕੇ। ਇਹ ਸਾਡਾ ਚਰਚਾ ਹੋ ਰਹੀ ਹੈ ਕਿ ਇਹਨਾਂ ਦਾ ਰਹਿਣ ਸਹਿਣ ਵੀ ਵਧੀਆ ਬਣੇ।